ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਸਾਰੇ ਠੀਕ ਠਾਕ? Dhillon poultry Farm, ਜ਼ਿਲ੍ਹਾ ਹੁਸ਼ਿਆਰਪੁਰ। ਭਾਜੀ, ਆਹ ਆਪਣੇ ਛੋਟੇ ਬੱਚੇ, 10 ਬੱਚੇ ਜਿਹੜੇ RIR ਆ, ਤੇ ਇਹ ਪੂਰੀਆਂ ਮੌਜਾਂ ਲੈਂਦੇ ਆ। ਤੇ ਆਹ ਆਪਣੇ ਭਾਜੀ ਇਹਨਾਂ ਤੋਂ ਛੋਟੇ ਬੱਚੇ ਜਿਹੜੇ ਅੱਜ 5 ਦਿਨਾਂ ਦੇ ਹੋ ਗਏ ਆ। ਤੇ ਹੁਣ ਫੀਡ ਪਾ ਕੇ ਹਟਿਆ ਸੀ। ਪਾਣੀ ਇਹਨਾਂ ਦਾ ਸ਼ਾਮੀਂ ਚੇਂਜ ਕਰਤਾ ਸੀਗਾ। ਪਾਣੀ ਇਹਨਾਂ ਦਾ ਦੋ ਟਾਈਮ ਮੈਂ ਚੇਂਜ ਕਰਦਾ। ਤੇ ਸਵੇਰ ਨੂੰ ਇਹਨਾਂ ਨੂੰ ਮੈਂ ਦਿੱਤਾ ਸੀ ਮਲਟੀਵਿਟਾਮਿਨ ਤੇ ਸਿਰਕਾ, ਤੇ ਹੁਣ ਸ਼ਾਮੀਂ ਦਿੱਤਾ ਸੀ ਐਂਟੀਬਾਇਓਟਿਕ ਤੇ ਸਿਰਕਾ। ਐਂਟੀਬਾਇਓਟਿਕ ਜਿਹੜਾ ਦਿੱਤਾ ਸੀ ਉਹ 10 ਲੀਟਰ ਪਾਣੀ ਪਿੱਛੇ 1 ml, ਤੇ ਮਲਟੀਵਿਟਾਮਿਨ ਜਿਹੜਾ ਸੀ ਉਹ 1 ਲੀਟਰ ਪਾਣੀ ਪਿੱਛੇ 1 ml। ਤੇ ਟੈਂਪਰੇਚਰ ਹੁਣ ਜਿਹੜਾ ਆ 34 ਦਾ ਹੋਇਆ ਸੀਗਾ, 34.5 ਦਾ। ਤੇ ਵੱਡੇ ਬਲਬ ਹੁਣ ਬੰਦ ਕੀਤੇ ਆ ਕੇ, ਅੰਦਰ ਗਰਮੀ ਬਹੁਤ ਆ, ਤੇ ਥੋੜ੍ਹੇ ਜਿਹੇ ਇਹਨਾਂ ਨੂੰ ਵੀ ਗਰਮੀ ਮਹਿਸੂਸ ਜ਼ਿਆਦਾ ਹੁੰਦੀ ਸੀਗੀ। ਤੇ ਹੁਣ ਲੱਗੇ ਆ ਫੀਡ ਫੂਡ ਖਾਣ। ਇੱਕ ਵਾਰ ਫੇਰ ਦੁਬਾਰਾ 9-10 ਵਜੇ ਗੇੜਾ ਮਾਰਨਾ ਹੈ। ਜਿਹੜੇ ਵੀ ਡਰਿੰਕਰ ਤੇ ਪਾਣੀ ਘੱਟ ਹੋਇਆ ਤੇ ਪਾਣੀ ਭਰ ਕੇ ਰੱਖ ਜਾਣਾ। ਨਜ਼ਾਰੇ ਨਾਲ ਸੁੱਤੇ ਆ। ਬਾਕੀ ਕਈ ਵੀਰ ਪੁੱਛਦੇ ਆ, ਭਾਜੀ ਕਿੱਦਾਂ ਅਸੀਂ ਇਹਨਾਂ ਨੂੰ ਮਲਟੀਵਿਟਾਮਿਨ ਕਦੋਂ ਦੇ ਸਕਦੇ ਆ, ਹਨਾ, ਕਿੱਦਾਂ ਦੇ ਸਕਦੇ ਆ। ਬਸ ਭਾਜੀ, 1 ਮਹੀਨੇ ਤੱਕ ਇਹਨਾਂ ਨੂੰ ਆਪਾਂ ਕੈਲਸ਼ੀਅਮ ਨਹੀਂ ਦੇਣਾ ਹੁੰਦਾ ਛੋਟੇ ਬੱਚਿਆਂ ਨੂੰ। ਮਲਟੀਵਿਟਾਮਿਨ ਦੇ ਸਕਦੇ ਆ, ਲੀਵਰ ਟੌਨਿਕ ਦੇ ਸਕਦੇ ਆ ਆਪਾਂ, ਤੇ ਐਂਟੀਬਾਇਓਟਿਕ ਦੇ ਸਕਦੇ ਆ। ਪਰ ਇਹਦੀ ਜਿਹੜੀ ਡੋਜ਼ ਆ, 1 ਲੀਟਰ ਪਾਣੀ ਪਿੱਛੇ 1 ml ਹੀ ਰਹਿੰਦੀ ਆ। ਤੇ ਬਾਕੀ ਵੀਰ ਪੁੱਛਦੇ ਸੀ ਇਹ ਫੀਡ ਦਾ ਨਾ ਹਿਸਾਬ ਕਿਤਾਬ। ਜਿਹੜਾ ਭਾਜੀ ਬੱਚਾ ਇੱਕ ਹਫ਼ਤੇ ਦਾ ਬੱਚਾ ਹੁੰਦਾ, ਉਹ ਮਸੀਂ 10 ਕੁ ਗ੍ਰਾਮ ਫੀਡ ਖਾਂਦਾ। ਤੇ ਜਦੋਂ ਦੂਜੇ ਹਫ਼ਤੇ, 2 ਹਫ਼ਤਿਆਂ ਦਾ ਹੋ ਜਾਂਦਾ, ਫਿਰ 18 ਕੁ ਗ੍ਰਾਮ ਖਾਂਦਾ। ਤੇ ਇੱਦਾਂ ਕਰਕੇ ਵੀ ਮਸੀਂ 5-5 ਗ੍ਰਾਮ ਹਫ਼ਤੇ ਬਾਅਦ ਇਹਦੀ ਫੀਡ ਵੱਧਦੀ ਆ। ਪ੍ਰੋਪਰ ਜਦੋਂ ਇਹਨਾਂ ਨੇ ਆਂਡੇ ਤੇ ਆ ਜਾਣਾ, ਉਦੋਂ ਜਾ ਕੇ ਇਹਨਾਂ ਦੀ ਹੋਣੀ ਆ ਕਿਤੇ 100, 120 ਗ੍ਰਾਮ ਡੇਲੀ ਦੀ ਫੀਡ। ਕਈ ਵੀਰ ਖਰਚਾ ਪੁੱਛਦੇ ਆ ਹਨਾ, ਖਰਚਾ ਵੀਰੇ ਇੱਦਾਂ ਕੱਢਣਾ ਔਖਾ ਹੋ ਜਾਂਦਾ ਬਈ ਕਿੱਦਾਂ ਤੁਹਾਨੂੰ ਦੱਸੀਏ ਕਿੰਨੇ ਜਾਨਵਰਾਂ ਤੇ ਕਿੰਨਾ ਖਰਚਾ ਆਉਣਾ, ਕਿਉਂਕਿ ਹੁਣ 4 ਮਹੀਨੇ ਜਿਹੜੇ 5 ਮਹੀਨੇ ਆ, ਉਹ ਕੋਲੋਂ ਹੀ ਹੋਣਾ ਖਰਚਾ ਪਹਿਲਾਂ, ਦਵਾਈਆਂ ਦਾ, ਫੀਡ ਦਾ, ਠੀਕ ਹੈ। ਚਲੋ ਦਵਾਈਆਂ ਦਾ ਇਹਨਾਂ ਦਾ ਇੰਨਾ ਖਰਚਾ ਨਹੀਂ ਹੁੰਦਾ, ਕਿਉਂਕਿ ਦਵਾਈਆਂ ਲੀਟਰ ਵਾਲੀ ਜਿਹੜੀ ਲੈ ਆਈਦੀ ਆ, ਕਾਫੀ ਟਾਈਮ ਚੱਲ ਜਾਂਦੀ ਆ। ਦੇਣਾ ਤਾਂ ml ਦੇ ਹਿਸਾਬ ਨਾਲ ਆਉਂਦੀ ਇਹਨਾਂ ਨੂੰ ਦਵਾਈ, ਤੇ ਉਹ ਇੰਨਾ ਜ਼ਿਆਦਾ ਖਰਚਾ ਨਹੀਂ ਹੁੰਦਾ, ਥੋੜ੍ਹਾ ਹੀ ਹੁੰਦਾ। ਮੇਨ ਖਰਚਾ ਜਿਹੜਾ ਪੋਲਟਰੀ ਲਾਈਨ 'ਚ ਆ, ਉਹ ਮੇਨ ਖਰਚਾ ਜਿਹੜਾ ਜ਼ਿਆਦਾ ਉਹ ਫੀਡ ਦਾ ਹੀ ਆਉਂਦਾ ਹੁੰਦਾ। ਜੇ ਅਸੀਂ ਆਪਦੀ ਘਰ ਦੀ ਤਿਆਰ ਕਰਕੇ ਪਾਉਂਦੇ ਆ ਫੀਡ, ਉਹਦੇ 'ਚ ਫਿਰ ਉਹ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ ਆਪ ਤੋਂ, ਫਿਰ ਉੱਧਰੋਂ ਕਮੀ ਰਹਿ ਜਾਂਦੀ ਆ, ਫਿਰ ਇਹਨਾਂ ਦਾ ਰਿਜ਼ਲਟ ਨਹੀਂ ਵਧੀਆ ਆਉਂਦਾ ਆ, ਆਂਡੇ ਘੱਟ ਦਿੰਦੀਆਂ ਆ। ਤੇ ਜੇ ਆਪਾਂ ਦਾਣਾ ਵਧੀਆ ਵਰਤਦੇ ਆ ਤੇ ਫਿਰ ਪੈਸੇ ਤਾਂ ਲੱਗਦੇ ਹੀ ਆ, ਫਿਰ ਖਰਚਾ ਜ਼ਰੂਰ ਹੁੰਦਾ ਆ।
ਬਾਕੀ ਜੇ ਕਿਸੇ ਭਰਾ ਨੂੰ ਕਿਸੇ ਚੀਜ਼ ਦੀ ਲੋੜ ਆ, ਕੋਈ ਨੌਲੇਜ ਦੀ ਲੋੜ ਹੁੰਦੀ ਆ, ਉਹ ਜ਼ਰੂਰ ਪੁੱਛ ਲਿਆ ਕਰੇ। ਕੱਲ੍ਹ ਨੂੰ ਇਹ 6 ਦਿਨਾਂ ਦੇ ਹੋ ਜਾਣੇ ਆ ਤੇ ਕੱਲ੍ਹ ਨੂੰ ਇਹਨਾਂ ਦੀ ਕਰਾਂਗੇ ਆਪਾਂ ਵੈਕਸੀਨੇਸ਼ਨ ਲਕਸੋਟਾ ਦੀ, F1 ਜਿਹਨੂੰ ਵੀ ਕਹਿ ਦਿੰਦੇ ਆ, ਠੀਕ ਆ। ਤੇ ਮੈਂ ਪਿਛਲੀ ਵਾਰ ਵੀ ਜਦੋਂ ਰੱਖੇ ਸੀ, ਮੈਂ ਪਾਣੀ 'ਚ ਹੀ ਕੀਤੀ ਸੀਗੀ ਤੇ ਇਸ ਵਾਰ ਵੀ ਆਪਾਂ ਪਾਣੀ 'ਚ ਹੀ ਕਰਨੀ ਆ। ਤਕਰੀਬਨ ਮੈਂ ਜਿੰਨੀਆਂ ਵੈਕਸੀਨੇਸ਼ਨਾਂ ਪਿਛਲੀ ਵਾਰ ਵੀ ਕੀਤੀਆਂ ਸੀਗੀਆਂ, ਪਾਣੀ 'ਚ ਹੀ ਕੀਤੀਆਂ ਸੀ ਤੇ ਐਤਕੀ ਵੀ ਪਾਣੀ 'ਚ ਹੀ ਕਰਨੀ ਆ, ਕਿਉਂਕਿ ਥੋੜ੍ਹੇ ਜਾਨਵਰ ਹੋਵੇ ਤਾਂ ਅੱਖਾਂ 'ਚ ਪੈ ਜਾਂਦੀ ਆ, ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਆ ਬਈ ਇੰਨੇ ਜਾਨਵਰਾਂ ਨੂੰ ਵੈਕਸੀਨੇਸ਼ਨ ਕਰਨੀ ਅੱਖਾਂ 'ਚ ਪਾ ਕੇ, ਹੈ ਨਾ। ਬਾਕੀ ਜਿਹੜੇ ਵੀਰਾਂ ਨੂੰ ਨਹੀਂ ਪਤਾ ਲੱਗਦਾ ਕਿਸੇ ਚੀਜ਼ ਬਾਰੇ, ਜਦੋਂ ਮਰਜ਼ੀ ਭਰਾ WhatsApp ਤੇ ਮੈਸੇਜ ਕਰ ਦਿਆ ਕਰੋ ਤੇ ਜ਼ਰੂਰ ਤੁਹਾਨੂੰ ਦੱਸ ਦਿਆ ਕਰਾਂਗੇ ਜਿਹੜੀ ਚੀਜ਼ ਹੋਈ ਹੈ ਨਾ, ਜਿਹੜੀ ਬਿਮਾਰੀ ਹੋਈ, ਜਿਹੜਾ ਉਹਦਾ ਹੱਲ ਹੋਇਆ, ਜਿੰਨੇ ਕੁ ਜੋਗੇ ਹੈਗੇ ਆ ਜ਼ਰੂਰ ਦੱਸਿਆ ਕਰਾਂਗੇ। ਬਾਕੀ ਇਹ ਆ ਕਿ 1 ਦਿਨ ਤੋਂ ਜਿਹੜਾ 30 ਦਿਨ ਦਾ ਬੱਚਾ ਆ, ਜਦੋਂ ਆਪਾਂ ਕਹਿ ਦਿੰਦੇ ਆ ਵੀ 1 ਦਿਨ ਤੋਂ 30 ਦਿਨ ਤੱਕ ਬੱਚੇ ਦੀ ਸਾਂਭ ਸੰਭਾਲ ਕਿੱਦਾਂ ਕਰਨੀ ਆ, 1 ਦਿਨ ਤੋਂ ਲੈ ਕੇ 30 ਦਿਨ ਤੱਕ ਸਾਂਭ ਸੰਭਾਲ ਇੱਦਾਂ ਆ ਕਿ 15 ਦਿਨ, ਗਰਮੀਆਂ ਦੇ ਵਿੱਚ 15 ਕੁ ਦਿਨ ਦੀ ਬਰੂਡਿੰਗ ਸਹੀ ਰਹਿੰਦੀ ਆ ਤੇ ਕਰਨੀ ਨੂੰ 15 ਦਿਨਾਂ ਤੋਂ ਬਾਅਦ ਜਿਹੜਾ ਮਲਟੀ ਵਿਟਾਮਿਨ ਵਗੈਰਾ ਦੇਣਾ ਆ, ਜਾਂ ਇਹ ਆਪਾਂ ਲੀਵਰ ਟੌਨਿਕ ਦੇਣਾ ਆ ਜਾਂ ਹੋਰ ਕੋਈ ਦਵਾਈ ਦੇਣੀ ਆ, ਉਹ ਪ੍ਰੋਪਰ ਟਾਈਮ ਤੇ, ਸਹੀ ਟਾਈਮ ਤੇ ਇਹਨਾਂ ਨੂੰ ਜੇ ਆਪਾਂ ਦੇਈ ਜਾਵਾਂਗੇ ਤੇ ਇਹਨਾਂ ਦੀ ਗਰੋਥ ਜਿਹੜੀ ਆ ਬਹੁਤ ਵਧੀਆ ਹੋਣੀ ਆ। ਜੇ ਇੱਕ ਮਹੀਨਾ ਮਤਲਬ ਆਪਾਂ ਇਹਨਾਂ ਨੂੰ ਵਧੀਆ ਕੇਅਰ ਕੀਤੀ, ਇਹਨਾਂ ਦੀ ਮੈਨੇਜਮੈਂਟ ਵਧੀਆ ਹੋਈ, ਇਹਨਾਂ ਦੀ ਜਿਹੜੀ ਗਰੋਥ ਆ ਉਹ ਬਹੁਤ ਵਧੀਆ ਆਉਣੀ ਆ। ਆਂਡੇ ਤੇ ਵੀ ਛੇਤੀ ਆ ਜਾਂਦੀਆਂ ਮੁਰਗੀਆਂ, ਰਿਜ਼ਲਟ ਵੀ ਵਧੀਆ ਆਉਂਦਾ, ਹਰ ਇੱਕ ਚੀਜ਼ ਮਤਲਬ ਵਧੀਆ ਹੋ ਜਾਂਦੀ ਆ। ਤੇ ਜੇ ਆਪਾਂ ਉਹੀ ਪਹਿਲਾ ਮਹੀਨਾ ਇਹਨਾਂ ਦੀ ਕੇਅਰ ਨਹੀਂ ਕਰਦੇ, ਫਿਰ ਉਹੀ ਰਿਜ਼ਲਟ ਸਾਨੂੰ ਜਿਹੜਾ ਆ ਗਾਂਹ ਫਿਰ ਦੇਖਣ ਨੂੰ ਉੱਦਾਂ ਦਾ ਹੀ ਮਿਲਦਾ ਆ। ਬਾਕੀ ਕਈ ਬੰਦਿਆਂ ਨੂੰ ਹੁਣ ਪਤਾ ਨਹੀਂ ਹੁੰਦਾ ਰਿਜ਼ਲਟ ਦਾ ਵੀ ਰਿਜ਼ਲਟ ਕੀ ਚੀਜ਼ ਆ। ਹੁਣ ਕੱਲ੍ਹ ਜਿੱਦਾਂ ਮੈਨੂੰ ਇੱਕ ਬਾਈ ਦਾ ਮੈਸੇਜ ਆਇਆ ਤੇ ਬਾਈ ਕਹਿੰਦਾ, "ਯਾਰ, ਮੇਰੀਆਂ ਮੁਰਗੀਆਂ ਆਂਡੇ ਘਟਾ ਗਈਆਂ।" ਤੇ ਮੈਂ ਕਿਹਾ, "ਭਾਜੀ ਵੀ ਤੁਸੀਂ ਆਂਡੇ ਘਟਾ ਗਈਆਂ, ਫੀਡ ਚੇਂਜ ਕੀਤੀ ਹੋਣੀ ਆ।" ਕਹਿੰਦਾ, "ਨਹੀਂ ਭਾਜੀ, ਫੀਡ ਤਾਂ ਮੈਂ ਕਣਕ ਤੇ ਮੱਕੀ ਪਾਉਣਾ ਆ, ਉੱਦਾਂ ਬ੍ਰੈਡ ਵੀ ਪਾ ਦਈ ਦੀ ਆ ਡੇਲੀ, ਰੋਟੀ ਵੀ ਪਾ ਦਈ ਦੀ ਆ, ਤੇ ਬਾਕੀ ਜਿਹੜੀ ਆ ਘਰ ਦੀ ਕਹਿੰਦਾ ਜਿਹੜਾ ਵੇਸਟੇਜ ਹੁੰਦੀ ਆ ਉਹ ਪਾ ਦਈ ਦੀ ਆ।" ਤੇ ਫਿਰ ਉਹ ਚੀਜ਼ਾਂ ਨਾਲ ਕਿੱਥੋਂ ਇਹਨਾਂ ਦਾ ਪ੍ਰੋਟੀਨ ਪੂਰਾ ਹੋ ਜਾਣਾ, ਕਿੱਥੋਂ ਇਹਨਾਂ ਦਾ ਕੈਲਸ਼ੀਅਮ ਪੂਰਾ ਹੋ ਜਾਣਾ? ਦਾਣਾ ਤਾਂ ਵਧੀਆ ਪਾਉਣਾ ਹੀ ਪੈਣਾ ਹੈ ਜੇ ਰਿਜ਼ਲਟ ਲੈਣਾ ਤਾਂ। ਬਾਕੀ ਜਿਹੜੇ ਚੂਚੇ ਖਰੀਦਦੇ ਆ ਹਜੇ ਵੀ, ਹਜੇ ਤੱਕ ਚਲੋ ਟਾਈਮ ਚੱਲਣ ਡਿਆ ਚੂਚਿਆਂ ਦਾ, ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਮੈਂ ਵਾਰ-ਵਾਰ ਕਿ ਭਾਈ ਚੂਚੇ ਖਰੀਦਣੇ ਆ, ਜਿੱਥੋਂ ਵੀ ਖਰੀਦਣੇ ਆ, ਦੇਖ ਪੁੱਛ ਕੇ ਖਰੀਦੋ, ਠੀਕ ਆ। ਹੁਣ ਮੈਂ ਬੱਚੇ ਖਰੀਦ ਕੇ ਲੈ ਕੇ ਆਇਆ ਸੀਗਾ ਤੇ ਮੈਂ ਘੱਟੋ ਘੱਟ 200 ਕਿਲੋਮੀਟਰ ਗਿਆ ਸੀ ਆਪਣੇ ਘਰ ਤੋਂ ਬੱਚੇ ਖਰੀਦਣ, ਤੇ ਲੁਧਿਆਣਾ ਲੰਘ ਕੇ ਗਿਆ ਸੀ, ਨਾਭੇ ਕੋਲ ਪਹੁੰਚ ਗਏ ਸੀਗੇ। ਤੇ ਇੱਥੇ ਹੁਣ ਲੋਕਲ ਵੀ ਬੱਚੇ ਤਾਂ ਮਿਲਦੇ ਆ, ਨਾਲੇ ਇਹ ਰੇਟ ਤੋਂ ਘੱਟ 'ਚ ਮਿਲਦੇ ਸੀ ਆਪਾਂ ਨੂੰ, ਪਰ ਅਸੀਂ ਕੁਆਲਿਟੀ ਨੂੰ ਪਹਿਲ ਦਿੰਦੇ ਆ ਵੀ ਆਪਾਂ ਜਿਹੜੀ ਬਰੀਡ ਆ ਉਹ ਬਰੀਡ ਤੇ ਕੰਮ ਕਰਾਂਗੇ ਗਾਂਹ, ਤੇ ਵਧੀਆ ਆਪਣੇ ਕੋਲ ਚੀਜ਼ ਹੋਵੇ, ਹੈ ਨਾ। ਤੇ ਕੰਮ ਕਰਨ ਦਾ ਫਾਇਦਾ ਵੀ ਫਿਰ ਆ, ਨਜ਼ਾਰਾ ਵੀ ਫਿਰ ਆਉਂਦਾ ਜਦੋਂ ਆਪਣੇ ਕੋਲ ਚੀਜ਼ ਸੋਹਣੀ ਹੋਵੇ, ਵਧੀਆ ਹੋਵੇ।
ਤੇ ਬਾਕੀ ਇਹ ਜਿਹੜਾ ਕੰਮ ਆ ਪੋਲਟਰੀ ਦਾ, ਠੀਕ ਹੈ, ਇਹ ਧੱਕੇ ਨਾਲ ਨਹੀਂ ਆਪਾਂ ਕਿਸੇ ਤੋਂ ਕਰਵਾ ਸਕਦੇ। ਜਿਹਨੂੰ ਸ਼ੌਂਕ ਹੋਊਗਾ ਇਹ ਚੀਜ਼ ਦਾ, ਬੰਦਾ ਉਹੀ ਕਰ ਸਕਦਾ। ਕਈ ਬੰਦੇ ਆ ਮੈਂ ਦੇਖਿਆ YouTube ਤੇ, ਚਲੋ ਇੰਟਰਵਿਊ ਵਗੈਰਾ ਕਰਦੇ ਆ ਜੀ, ਮਹੀਨੇ ਦਾ 1.5 ਲੱਖ ਆ, ਇੱਦਾਂ ਆ, ਇੱਦਾਂ ਆ, ਹਨਾ। ਚਲੋ ਹੈਗੀਆਂ, ਕਮਾਈ ਹੈਗੀ ਆ, ਇਹ ਨਹੀਂ ਕਹਿੰਦੇ ਕਮਾਈ ਨਹੀਂ ਹੈਗੀ, ਪਰ ਕਈ ਬੰਦੇ ਉਹ ਵੀਡੀਓ ਦੇਖ ਕੇ ਤੇ ਲੱਗ ਪੈਂਦੇ ਆਪਣਾ ਵੀ ਕਰਨ ਵੀ ਉਹਨੇ ਵੀ ਤਾਂ ਮਹੀਨੇ ਦੇ ਵਿੱਚ ਇੰਨੇ ਕਮਾਏ ਆ, ਇੰਨੇ ਇੰਨੇ ਭਈ 100 ਮੁਰਗੀ ਸੀ ਉਹਦੇ ਕੋਲ ਤੇ 100 ਮੁਰਗੀਆਂ ਚੋਂ ਇੰਨੇ ਪੈਸੇ ਮਹੀਨੇ ਦੇ ਕਮਾਉਂਦਾ ਆ। ਪਰ ਚੱਕਰ ਇਹ ਆ ਕਿ 100 ਮੁਰਗੀ ਜਿਹੜੀ ਆ, ਇਹ ਸਾਂਭਣੀ ਕਿੱਦਾਂ ਆ, ਇਹਦਾ ਕੀ ਕੀ ਸਿਸਟਮ ਆ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਨਾ। ਕੰਮ ਜਿਹੜਾ ਆ, ਇਹ ਦੋ ਤਰੀਕੇ ਨਾਲ ਆ। ਇੱਕ ਤਾਂ ਤੁਸੀਂ ਪਹਿਲਾਂ ਪੂਰੀ ਜਾਣਕਾਰੀ ਲੈ ਕੇ ਫਿਰ ਕੰਮ ਸਟਾਰਟ ਕਰੋ, ਫਿਰ ਤੁਸੀਂ ਇਹ ਆ ਕਿ ਕਿਤੇ ਨੁਕਸਾਨ ਨਹੀਂ ਤੁਹਾਡਾ ਹੋਊਗਾ। ਤੁਸੀਂ ਕਿਤੇ ਵੀ ਠੱਗ ਮਹਿਕਮਾ ਲਾ ਲਓ ਜਾਂ ਕਿਸੇ ਪਾਸੇ ਵੀ ਤੁਹਾਡਾ ਨੁਕਸਾਨ ਨਹੀਂ ਹੋ ਸਕਦਾ, ਕਿਉਂਕਿ ਹਰ ਇੱਕ ਚੀਜ਼ ਦੀ ਤੁਹਾਨੂੰ ਜਾਣਕਾਰੀ ਹੋਣੀ ਆ। ਦੂਜਾ ਤਰੀਕਾ ਇਹ 'ਚ ਕਹਿ ਲਓ ਵੀ ਜਾਂ ਲਾਈ ਲੱਗ ਕਹਿ ਲਓ ਵੀ ਲਾਈ ਲੱਗ ਵੀਡੀਓ ਦੇਖ ਕੇ ਕਰਤਾ ਸ਼ੁਰੂ ਕੰਮ ਜੀ, ਉਹਨੇ ਵੀਡੀਓ ਦੇਖੀ, ਉਹ ਪੋਲਟਰੀ 'ਚ ਇੰਨਾ ਕਮਾਉਂਦੇ ਆ। ਤੇ ਜਿੱਦਾਂ ਹੁਣ ਨਾਰਮਲ ਬੱਕਰੀ ਫਾਰਮ ਦਾ ਬਹੁਤ ਚੱਲਦਾ ਆ ਨਾ, ਇੱਕ ਦੂਜੇ ਨੂੰ ਦੇਖ ਕੇ ਬੱਕਰੀਆਂ ਵਾਲੇ ਮੁੰਡੇ ਗਾਂਹ ਹੁਣ ਬੱਕਰੀ ਫਾਰਮ ਵਧਾਉਂਦੇ ਆ, ਪਰ ਉਹ ਟ੍ਰੇਨਿੰਗ ਨਹੀਂ ਕਰਦੇ ਹੈਗੇ, ਉੱਥੋਂ ਮਾਰ ਖਾਂਦੇ ਆ। ਜਿਹੜਾ ਵੀ ਤੁਸੀਂ ਕੰਮ ਕਰਨਾ, ਟ੍ਰੇਨਿੰਗ ਉਹਦੀ ਜ਼ਰੂਰ ਕਰੋ ਪੋਲਟਰੀ ਦੀ ਆ। ਹੁਣ ਮੇਰੇ ਕੋਲ ਆ 400 ਬੱਚਾ ਆ, ਆਪਾਂ ਟ੍ਰੇਨਿੰਗ 400 ਬੱਚੇ ਕਰਕੇ ਵੀ ਕੀਤੀ ਹੋਈ ਆ। ਆਪਾਂ ਨੂੰ ਹੁਣ ਪਤਾ ਹੋਣਾ ਚਾਹੀਦਾ ਵੀ ਹਾਂ ਵੀ ਆਹ ਬਿਮਾਰੀ ਆ ਤਾਂ ਆਪਾਂ ਇਹਦਾ ਆਹ ਇਲਾਜ ਕਰਨਾ ਆ। ਇਹ ਨਹੀਂ ਹੈਗਾ ਕਿ ਬਿਮਾਰੀ ਆਈ ਤਾਂ ਮੈਂ ਚੱਕ ਕੇ ਇੰਸਟਾਗ੍ਰਾਮ ਫੋਲਣ ਲੱਗ ਪਵਾਂ, ਮੈਂ ਯਾਰ ਉਹਨੂੰ ਮੈਸੇਜ ਕਰਾਂ, ਉਹਨੇ ਰਿਪਲਾਈ ਨਹੀਂ ਕੀਤਾ, ਉਹਨੇ ਮੈਸੇਜ ਦੇਖ ਲਿਆ, ਮੈਂ ਚੱਕ ਕੇ ਦੂਜੇ ਨੂੰ ਕਰਾਂ, ਭਾਜੀ ਮੈਨੂੰ ਇਹ ਦੱਸ ਦੇ। ਹੁਣ ਜਿਹੜਾ ਦੂਜੇ ਨੇ ਦਵਾਈ ਦੱਸਣੀ ਆ, ਇਹ ਤੁਹਾਨੂੰ ਹੁਣ ਗਾਰੰਟੀ ਥੋੜ੍ਹੀ ਆ ਕਿ ਜਿਹੜੇ ਬੰਦੇ ਤੋਂ ਤੁਸੀਂ ਪੁੱਛਣ ਲੱਗੇ ਆ ਟ੍ਰੀਟਮੈਂਟ, ਉਹ ਤੁਹਾਨੂੰ ਬਿਲਕੁਲ ਸਹੀ ਦੱਸੂਗਾ, ਠੀਕ ਆ, ਜਾਂ ਉਹ ਟ੍ਰੀਟਮੈਂਟ ਸਹੀ ਹੁੰਦਾ ਆ। ਇਸ ਕਰਕੇ ਇਹ ਕੰਮ ਜਿਹੜਾ ਆ, ਆਪ ਸਿੱਖੋ, ਆਪਣੇ ਹੱਥੀਂ ਕਰੋ ਤੇ ਕੰਮ ਜਿੰਨਾ ਵੀ ਹੱਥੀਂ ਤੁਸੀਂ ਕਰੋਗੇ, ਓਨਾ ਤੁਹਾਨੂੰ ਇਹ ਆਈ ਜਾਣਾ ਆ। ਜੇ ਤੁਸੀਂ ਕਹੋ ਵੀ ਵੀਡੀਓ ਦੇਖ ਕੇ ਤੇ ਜਾਂ ਕਿਸੇ ਤੋਂ ਪੁੱਛ ਕੇ ਆਪਾਂ ਵੀ ਦਵਾਈਆਂ ਦੇਈ ਜਾਵਾਂਗੇ, ਕੰਮ ਕਰੀ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਤੁਹਾਨੂੰ ਆਉਣਾ ਹੀ ਨਹੀਂ ਹੈਗਾ। ਜਦੋਂ ਤੁਸੀਂ ਆਪਣੇ ਹੱਥੀਂ ਕਰਨ ਲੱਗ ਪਏ, ਉਦੋਂ ਤੁਹਾਨੂੰ ਕੰਮ ਇੱਦਾਂ ਆਉਣਾ ਚੁਟਕੀਆਂ ਤੇ। ਕੰਮ ਪੋਲਟਰੀ ਲਾਈਨ 'ਚ ਹੈ ਵੀ ਕੱਖ ਨਹੀਂ, ਠੀਕ ਹੈ, ਤੇ ਪੋਲਟਰੀ ਦਾ ਟ੍ਰੇਨਿੰਗ ਤੋਂ ਬਿਨਾਂ ਪੋਲਟਰੀ ਵੀ ਹੈ ਨਹੀਂ ਮੇਰੇ ਹਿਸਾਬ ਨਾਲ ਹੁਣ ਤੱਕ। ਤੇ ਚਲੋ ਬਥੇਰੇ ਬੰਦੇ ਕੰਮ ਕਰਦੇ ਆ, ਆਪੋ ਆਪਣਾ ਹਰੇਕ ਦਾ ਸਿਸਟਮ ਆ, ਠੀਕ ਆ। ਕੋਈ ਬੰਦਾ 290 ਦੀ ਮੁਰਗੀ ਵੇਚਦਾ ਆ ਯਾਰ, ਕੋਈ ਬੰਦਾ ਕਿਸੇ ਹਿਸਾਬ ਨਾਲ ਕੰਮ ਕਰਦਾ, ਹਰ ਇੱਕ ਦਾ ਆਪੋ ਆਪਣਾ ਸਿਸਟਮ ਆ। ਪਰ ਮੈਂ ਜਦੋਂ ਇਹ ਕੰਮ ਸ਼ੁਰੂ ਕੀਤਾ ਤੇ ਮੈਂ ਇੱਕ ਚੀਜ਼ ਸੋਚ ਕੇ ਕੀਤਾ ਸੀਗਾ ਕਿ ਜਿਹੜੀ ਚੀਜ਼ ਆਪਣੇ ਕੋਲ ਹੋਈ, ਆਪਾਂ ਅਗਲੇ ਨੂੰ ਕਲੀਅਰ ਦੱਸ ਕੇ ਦਵਾਂਗੇ ਕਿ ਭਾਜੀ ਆਹ ਚੀਜ਼ ਆ, ਆਹ ਵਰਾਇਟੀ ਆ ਜਾਂ ਆਹ ਚੀਜ਼ ਆ ਆਪਣੇ ਕੋਲ। ਜੇ ਤਾਂ ਵੀ ਤੁਹਾਨੂੰ ਪੁੱਗਦਾ ਹੈ ਤਾਂ ਲੈ ਲਿਓ, ਨਾ ਨਹੀਂ ਪੁੱਗਦਾ ਤਾਂ ਰਹਿਣ ਦਿਓ, ਠੀਕ ਹੈ। ਪਰ ਕਿਸੇ ਨਾਲ ਠੱਗੀ, ਬੇਈਮਾਨੀ, ਇਹ ਨਹੀਂ ਆਪਾਂ ਸੋਚੀ ਵੀ ਕਦੀ ਕਰਨੀ ਆ।
ਕਿਉਂਕਿ ਇਸ ਲਾਈਨ ਦੇ ਵਿੱਚ ਵੀ ਠੱਗ ਮਹਿਕਮਾ ਬਹੁਤ ਆ, ਠੀਕ ਹੈ। ਅੱਜ ਦਾ ਅੱਜ ਆਹ ਬੱਚੇ ਪੰਜੇ ਹੋਏ ਆ, 5 ਦਿਨਾਂ ਦੇ ਹੋਏ ਆ, ਤੇ ਨੋਰਮਲ ਬੰਦੇ ਦੇਖਣ ਵਾਲੇ ਨੂੰ ਆਉਂਦੇ ਨੂੰ ਕਹਿ ਦੇਣਾ, "ਭਾਜੀ, ਇਹ ਹੋ ਗਏ 10 ਦਿਨਾਂ ਦੇ", ਠੀਕ ਹੈ। ਜਦੋਂ 15-20 ਦਿਨਾਂ ਦੇ ਹੋ ਜਾਂਦੇ ਆ, ਉਦੋਂ ਚੱਕ ਕੇ ਕਹਿ ਦਿੰਦੇ ਜੀ ਇਹ ਮਹੀਨੇ ਤੋਂ 1.5 ਮਹੀਨੇ ਦੇ ਹੋ ਗਏ ਆ। 15 ਦਿਨਾਂ ਦੇ ਬੱਚੇ ਨੂੰ ਮਹੀਨੇ ਦਾ ਕਹਿ ਕੇ ਵੇਚ ਦਿੰਦੇ ਆ। ਕਿਸੇ ਨੂੰ ਮਹੀਨੇ ਦਾ ਬੱਚਾ ਹੋਇਆ ਹੁੰਦਾ, 2 ਮਹੀਨੇ ਦਾ ਕਹਿ ਕੇ ਵੇਚ ਦਿੰਦੇ ਆ। ਇਸ ਕਰਕੇ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਆ ਤੇ ਜਿੱਥੋਂ ਮਰਜ਼ੀ ਤੁਸੀਂ ਕਰੋ, ਕੋਰਸ ਕਰੋ ਆਪਣਾ, ਯੂਨੀਵਰਸਿਟੀਆਂ 'ਚੋਂ ਪਤਾ ਕਰ ਲਓ, ਕਿਤੇ ਪ੍ਰਾਈਵੇਟ ਆ ਕੋਈ ਘਰ ਦਾ ਕੋਰਸ ਕਰਾਉਂਦਾ, ਉੱਥੋਂ ਕਰ ਲਓ, ਠੀਕ ਆ। ਨੌਲੇਜ ਤੁਹਾਨੂੰ ਜ਼ਰੂਰੀ ਆ। ਸਿਰਫ ਵੀਡੀਓ ਦੇਖ ਕੇ ਤੇ ਵੀ ਤੁਸੀਂ 2-4 ਦਿਨ ਕਰ ਸਕਦੇ ਆ, ਕਿ ਜੇ ਤੁਸੀਂ ਕਹੋ ਵੀ ਪੂਰਾ ਫਾਰਮ ਹੀ ਇੱਦਾਂ ਕਰਨਾ ਹੈ, ਉਹ ਫਿਰ ਤੁਹਾਡਾ ਔਖਾ ਹੋ ਜਾਣਾ। ਜੇ ਤੁਹਾਨੂੰ ਨੌਲੇਜ ਨਹੀਂ ਹੋਊਗੀ, ਜਦੋਂ ਤੁਸੀਂ ਪਹਿਲਾਂ ਕੰਮ ਹੀ ਸਟਾਰਟ ਕਰਨਾ ਤੇ ਤੁਹਾਡਾ ਘਾਟਾ ਪੈਣਾ, ਨੁਕਸਾਨ ਹੋਣਾ ਆ। ਉਸ ਤੋਂ ਅਗਾਂਹ ਤੁਸੀਂ ਕੰਮ ਵਧਾਉਣਾ ਹੀ ਨਹੀਂ, ਤੁਸੀਂ ਕਹਿਣਾ ਇਹ 'ਚ ਫਾਇਦਾ ਕੋਈ ਨਹੀਂ ਹੈਗਾ। ਨੌਲੇਜ ਤੋਂ ਬਿਨਾਂ ਇਹ 'ਚ ਫਾਇਦਾ ਨਹੀਂ ਹੈਗਾ। ਬਾਕੀ ਮੈਂ ਅੱਜ ਵੀਡੀਓ ਤਾਂ ਕੋਈ ਹੋਰ ਸੋਚ ਕੇ ਬਣਾਉਣੀ ਸੀਗੀ, ਦਿਮਾਗ 'ਚ ਚਲੋ ਇਹ ਗੱਲਾਂ ਆ ਗਈਆਂ ਤੇ ਇਹ ਕਰ ਲਈਆਂ। ਬਾਕੀ ਡੇਲੀ ਉੱਦਾਂ ਮੈਂ ਵੀਡੀਓ ਪਾਇਆ ਕਰੂੰਗਾ ਇਹਦੀ ਵੀ ਕੀ ਜਾਨਵਰਾਂ ਨੂੰ ਦਿੱਤਾ, ਕੀ ਨਹੀਂ ਦਿੱਤਾ, ਕਿੰਨੀ ਕੁ ਫੀਡ ਦਿੱਤੀ ਆ, ਠੀਕ ਆ। ਹਾਲੇ ਤੱਕ ਤਾਂ ਮੈਂ ਫੀਡਰ ਜਿਹੜੇ ਇਹਨਾਂ ਦੇ ਮਤਲਬ ਕਿ ਖਾਲੀ ਨਹੀਂ ਹੋਣ ਦਿੰਦਾ, ਭਰ ਜਾਂਦਾ ਹੁੰਦਾ। ਪਰ ਹਫ਼ਤੇ ਤੋਂ ਬਾਅਦ ਜਿਹੜੀ ਆ ਇਹਨਾਂ ਦਾ ਟਾਈਮ ਬੰਨ੍ਹ ਦੇਣਾ ਆ ਵੀ ਉਹ ਟਾਈਮ ਦੇ ਵਿੱਚ ਇਹਨਾਂ ਦੇ ਮਤਲਬ ਕਿ ਤੋਲ ਕੇ ਫੀਡ ਪਾਇਆ ਕਰਨੀ ਆ। ਜਿੰਨੇ ਬੱਚੇ ਆ ਉਹਨਾਂ ਦਾ ਹਿਸਾਬ ਕਿਤਾਬ ਲਾ ਕੇ, ਕੈਲਕੂਲੇਟ ਕਰਕੇ ਉਨੀ ਫੀਡ ਹੀ ਇਹਨਾਂ ਨੂੰ ਪਾਇਆ ਕਰਨੀ ਆ। ਨਾ ਫੀਡ ਘੱਟ ਪਾਉਣੀ ਤੇ ਨਾ ਫੀਡ ਇਹਨਾਂ ਨੂੰ ਵੱਧ ਪਾਉਣੀ ਆ। ਮੈਂ ਇੱਕ ਹਫ਼ਤੇ ਦੇ ਹੁੰਦੇ ਦੇਖਦਾ, ਬਸ ਉਸ ਤੋਂ ਬਾਅਦ ਇਹਨਾਂ ਦਾ ਉਹੀ ਸਿਸਟਮ ਸ਼ੁਰੂ ਕਰ ਦੇਣਾ ਆ। ਚਲੋ, ਧੰਨਵਾਦ ਤੁਹਾਡਾ ਜੇ ਤੁਸੀਂ ਇੰਨਾ ਟਾਈਮ ਕੱਢ ਕੇ ਵੀਡੀਓ ਦੇਖੀ ਆ। ਬਾਕੀ ਮੈਂ ਫਿਰ ਇਹ ਕਹਿਣਾ ਕਿ ਜੇ ਕਿਸੇ ਵੀਰ ਨੂੰ ਕਿਸੇ ਦੀ ਲੋੜ ਹੋਇਆ, ਕਿਸੇ ਚੀਜ਼ ਦੀ ਪੁੱਛਣ ਗਿੱਛਣ ਦੀ ਲੋੜ ਹੈਗੀ ਆ, ਤੇ ਜਦੋਂ ਮਰਜ਼ੀ ਆਪਾਂ ਨੂੰ WhatsApp ਤੇ ਮੈਸੇਜ ਕਰ ਲਿਓ ਤੇ ਜ਼ਰੂਰ ਸਾਥ ਦੇਵਾਂਗੇ ਆਪਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾ ਆਈਡੀ ਨੂੰ ਫੋਲੋ ਕਰ ਲਿਓ ਤੇ ਫੇਸਬੁੱਕ ਪੇਜ ਜਿਹੜਾ ਨਵਾਂ ਬਣਾਇਆ, ਕੱਲ੍ਹ ਬੰਦ ਹੋ ਗਿਆ ਸੀ, ਤੇ ਉਹਨੂੰ ਵੀ ਫੋਲੋ ਕਰ ਲਿਓ ਮੇਰਾ ਭਰਾ, ਲੱਭ ਕੇ ਕਰ ਲਿਓ।